ਬਠਿੰਡਾ ਦੇ ਮਤੀ ਦਾਸ ਨਗਰ ਤੋਂ ਚਾਰ ਪਿਸਟਲਾਂ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਐਸਪੀ ਡੀ ਅਜੇ ਗਾਂਧੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਸ਼ੁੱਕਰਵਾਰ ਨੂੰ ਤਿੰਨ ਵਜੇ ਦੇ ਲਗਭਗ ਐਸਪੀ ਡੀ ਅਜੇ ਗਾਂਧੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਇੱਕ ਵਿਅਕਤੀ ਨੂੰ ਵਿਦੇਸ਼ੀ ਨੰਬਰ ਤੋਂ ਕਾਲ ਆਇਆ ਤੇ ਇਸ ਨੇ ਚਾਰ ਅਸਲੇ ਸਮੇਤ ਇਸ ਨੂੰ ਆਪਾਂ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਵਿਅਕਤੀ ਵੱਲੋਂ ਬਠਿੰਡਾ ਵਿਖੇ ਇਹ ਅਸਲਾ ਡਿਲੀਵਰ ਕਰਨਾ ਸੀ ਤੇ ਇਹ ਵਿਅਕਤੀ ਮਜ਼ਦੂਰ ਦਾ ਕੰਮ ਕਰਦਾ ਹੈ। ਹੁਣ ਇਸ ਤੋਂ ਅੱਗੇ ਸਾਰੀ ਸਾਡੇ ਵੱਲੋਂ ਇਹਨਾਂ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਪੂਰਾ? ਕਾਨਫਰੰਸ ਕੀਤੀ ਜਾ ਰਹੀ ਹੈ, ਕੁਝ ਵੈਪਨਸ ਰਿਕਵਰ ਕੀਤੇ ਨੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਏਡੀਜੀਪੀ ਸਾਹਿਬ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਬਠਿੰਡਾ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ ਸੀਆਈਏ ਸਟਾਫ ਦੋ ਬਠਿੰਡਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ, ਜਿਹਦੇ ਵਿੱਚ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼, ਵਾਸੀ ਜਲਾਲਾਣਾ, ਥਾਣਾ ਓਢਾ, ਜ਼ਿਲ੍ਹਾ ਸਿਰਸਾ ਨੂੰ ਚਾਰ ਵੈਪਨਸ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਵਿੱਚ ਤਿੰਨ ਵੈਪਨ ਬੱਤੀ ਬੋਰ ਦੇ ਤੇ ਇੱਕ ਬਾਰਾਂ ਬੋਰ ਦਾ ਕੱਟਾ ਇਹ ਤੋਂ ਬਰਾਮਦ ਕੀਤਾ ਗਿਆ ਹੈ। ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਇਹਨੂੰ ਕੋਈ ਬਾਹਰਲੇ ਨੰਬਰ ਤੋਂ ਫੋਨ ਆਇਆ ਸੀ ਕਿ ਇਹਨੂੰ ਕੋਈ ਅਣਪਛਾਤਾ ਬੰਦਾ ਡਿਲੀਵਰ ਕਰਕੇ ਗਿਆ ਸੀ ਇਹ ਵੈਪਨਸ, ਤੇ ਇਹਨੇ ਬਠਿੰਡੇ ਦੇ ਵਿੱਚ ਇਹ ਵੈਪਨ ਸਪਲਾਈ ਕਰਨੇ ਸੀ ਕਿਸੇ ਬੰਦੇ ਨੂੰ, ਤੇ ਇਹਨੂੰ ਡਾਇਰੈਕਸ਼ਨਸ ਮਿਲਣ ਲੱਗੀ ਸੀ, ਤੇ ਉਦੋਂ ਸੀਆਈਏ ਸਟਾਫ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ, ਮੁਖਬਰੀ ਹੋਈ ਤੇ ਇਹਨੂੰ ਸਮੇਤ ਵੈਪਨਸ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਰ, ਬੈਕਗ੍ਰਾਉਂਡ ਕੀ ਰਹੀ ਇਸ ਬੰਦੇ ਹੁਣ ਤੱਕ ਕੀ ਇਨਵੈਸਟੀਗੇਟ ਹੋਇਆ?
ਇਹ ਤੇ ਪਹਿਲਾਂ ਕੋਈ ਐਫ ਆਈ ਆਰ ਰਜਿਸਟਰ ਹੈ ਨਹੀਂ, ਆ ਲੇਬਰ ਦਾ ਕੰਮ ਹੀ ਕਰਦਾ ਹੈ ਤੇ ਹਜੇ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ ਤੇ ਇਹਦੀ ਪੁੱਛਗਿੱਛ ਵੀ ਅਸੀਂ ਕੰਟੀਨਿਊਸ ਕਰ ਰਹੇ ਹਾਂ।
ਸਰ, ਇਹ ਕਿੰਨੀ ਕਿੰਨੀ ਉਮਰ ਦਾ ਹੈ?
ਇਹਦੀ ਉਮਰ ਵੀਹ ਬਾਈ ਸਾਲ ਦੀ ਹੈਗੀ ਹੈ, ਤੇਈ ਸਾਲ ਦੇ ਕਰੀਬ ਇਹਦੀ ਉਮਰ ਹੈਗੀ ਹੈ।
ਸਰ, ਕੋਰੀਅਰ ਹੈ ਜਾਂ ਸਪਲਾਇਰ ਹੈ?
ਹਜੇ ਤੱਕ ਦੀ ਤਫਤੀਸ਼ ਮੁਤਾਬਿਕ ਇਹਨੂੰ ਕੋਈ ਵੈਪਨ ਦੇ ਸਪਲਾਈ ਕਰਕੇ ਗਿਆ ਸੀ, ਆ ਕੋਰੀਅਰ ਹੈਗਾ ਤੇ ਇਹਨੇ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੀ ਸੀ।
ਸਰ, ਜਿਸ ਤਰ੍ਹਾਂ ਤੁਸੀਂ ਲੇਬਰ ਕਿਹਾ ਹੈਗਾ ਵੀ ਕਿਸ ਤਰ੍ਹਾਂ ਕੋਈ ਸੰਪਰਕ ਆ, ਕੋਈ ਗੈਂਗ ਦੇ ਟੱਚ 'ਚ ਹੈ ਜਾਂ ਕਿਸ ਤਰ੍ਹਾਂ?
ਇਹਨੂੰ ਬਾਹਰਲੇ ਵਰਚੁਅਲ ਨੰਬਰ ਤੋਂ ਕਿਸੇ ਤੋਂ ਕਾਲ ਆਇਆ ਸੀ, ਆ ਫੇਸਬੁੱਕ ਰਾਹੀਂ ਬੰਦਿਆਂ ਦੇ ਨਾਲ ਜੁੜਿਆ ਸੀ ਜਿਹੜੇ ਮਾੜੇ ਬੰਦੇ ਹੈਗੇ, ਤੇ ਉਹਨਾਂ ਦੇ ਥਰੂ ਇਹਨੂੰ ਫਿਰ ਬਾਹਰ ਇਹਨੇ ਆਪਣਾ ਨੰਬਰ ਸ਼ੇਅਰ ਕੀਤਾ, ਇਹਨੂੰ ਬਾਹਰਲੇ ਨੰਬਰ ਤੋਂ ਫੋਨ ਆਇਆ, ਫਿਰ ਇਹਨੇ ਉਹਨਾਂ ਦੇ ਕਹਿਣ ਤੇ ਆ ਵੈਪਨ ਇੱਥੇ ਡਿਲੀਵਰ ਕਰਨ ਲਈ ਆਇਆ ਸੀ।
ਸਰ, ਲੋਕੇਸ਼ਨ ਕਿੱਥੋਂ ਦਾ, ਕਿਸ ਤਰ੍ਹਾਂ ਇਹਦਾ ਹੈਗਾ?
ਇਹਨੂੰ ਲਾਲ ਸਿੰਘ ਬਸਤੀ, ਮਤੀਦਾਸ ਨਗਰ ਜਿਹੜਾ ਏਰੀਆ ਹੈ, ਉੱਥੋਂ ਅਸੀਂ ਅਰੈਸਟ ਕੀਤਾ ਸੀ।
ਹੋਰ ਸਰ ਦੇ ਨਾਲ ਬੰਦੇ ਹੁਣ ਤੱਕ ਕੋਈ ਆਇਆ ਸਾਹਮਣੇ?
ਆ ਇਕੱਲਾ ਹੀ ਆਇਆ ਸੀ ਆਪਣੇ ਪਿੰਡ ਤੋਂ ਇੱਥੇ, ਤੇ ਅਸੀਂ ਹੁਣ ਪਛਾਣ ਕਰਨ ਦੀ ਕੋਸ਼ਿਸ਼ ਕਰਨ ਡਏ ਹਾਂ ਜਿਹੜੇ ਬੰਦੇ ਨੇ ਇਹਨੂੰ ਵੈਪਨ ਸਪਲਾਈ ਕੀਤੇ ਤੇ ਜਿਹੜੇ ਬੰਦੇ ਨੂੰ ਇਹਨੇ ਵੈਪਨ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੇ ਸੀ, ਉਹ ਅਸੀਂ ਹੁਣ ਇਨਵੈਸਟੀਗੇਟ ਕਰਨ ਡਏ ਹਾਂ। ਉਹ ਨੰਬਰ ਵੀ ਅਸੀਂ ਰਿਜ਼ੋਲਵ ਕਰਾਉਣ ਦੀ ਕੋਸ਼ਿਸ਼ ਕਰਨ ਡਏ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਵਿੱਚ ਅਰੈਸਟ ਕਰਾਂਗੇ।
ਵੈਪਨ ਕਿਹੜੇ ਨੇ, ਕੰਟਰੀ ਮੇਡ ਨੇ ਜਾਂ ਸਰ ਇੰਪੋਰਟਡ ਨੇ?
ਵੈਪਨ ਕੰਟਰੀ ਮੇਡ ਹੀ ਨੇ ਲੋਕਲ, ਤਿੰਨ ਬੱਤੀ ਬੋਰ ਹੈ ਤੇ ਇੱਕ ਦੇਸੀ ਕੱਟਾ ਹੈ ਬਾਰਾਂ ਬੋਰ।
ਸਰ, ਲੈ ਕੇ ਕਿੱਥੋਂ ਲੈ ਕੇ?
ਉਹ ਇਹਨੂੰ ਹੀ ਕੋਈ ਬੰਦਾ ਦੇ ਕੇ ਗਿਆ ਸੀ, ਅਣਪਛਾਤਾ ਬੰਦਾ। ਇਹਦੇ ਦੱਸਣ ਮੁਤਾਬਿਕ ਉਹਦੀ ਸ਼ਕਲ ਇਹਨੂੰ ਕਲੀਅਰ ਨਹੀਂ ਹੈ ਤੇ ਇਹਨੂੰ ਇੱਥੇ ਬਠਿੰਡੇ ਡਿਲੀਵਰ ਕਰਨ ਲਈ ਕਿਹਾ ਗਿਆ ਸੀ ਫੋਨ ਤੇ।
ਸਰ, ਇਹ ਮਤੀ ਦਾ ਲੁਕਿਆ ਹੋਇਆ ਸੀ ਜਾਂ ਡਿਲੀਵਰ ਕਰਨਾ ਆਇਆ ਸੀ?
ਆ ਡਿਲੀਵਰ ਕਰਨ ਹੀ ਆਇਆ ਸੀ ਇੱਥੇ।
ਕਿੰਨੇ ਪੈਸੇ ਮਿਲੇ ਤੈਨੂੰ?
ਉਹ ਪੈਸੇ ਇਹਦੇ ਅਕਾਊਂਟ 'ਚ ਟ੍ਰਾਂਸਫਰ ਹੋਣੇ ਸੀ, ਹਜੇ ਇਹਨੂੰ ਕੋਈ ਪੈਸੇ ਮਿਲੇ ਨਹੀਂ ਹੈ। ਇਹਨੂੰ ਪੈਸਿਆਂ ਦੇ ਨਾਲ ਇਹਦੀ ਗੱਲ ਹੋਈ ਸੀ, ਪਰ ਉਹ ਡਿਲੀਵਰੀ ਤੋਂ ਬਾਅਦ ਉਹ ਗੱਲ ਹੋਣੀ ਸੀ।
ਇਹ ਲਾਲਚ, ਪੈਸੇ ਲਾਲਚ ਕੀਤਾ ਸਰ?
ਹਾਂਜੀ, ਇਹਨੇ ਪੈਸਿਆਂ ਦੇ ਲਾਲਚ ਆ।
ਇਹ ਇਹ ਪਤਾ ਹੀ ਸਰ ਵੀ ਇਹ ਅਸਲੇ ਹੈ ਜਾਂ ਕੀ ਹੈ?
ਵੈਪਨ ਹੈਗਾ ਇਹ ਤਾਂ ਇਹਨੂੰ ਪਤਾ ਹੀ ਸੀ। ਵੈਪਨ ਆਪਣੀ ਕਿੱਟ 'ਚ ਪਾ ਕੇ ਆ ਲੈ ਕੇ ਆਇਆ ਚੈੱਕ ਕਰਕੇ। ਜਿਹੜੇ ਵੈਪਨ ਹੈਗੇ ਹੈ, ਇਹਨੇ ਕਿੱਟ 'ਚ ਪਾਏ ਸੀ, ਬੈਗ ਇਹਨੇ ਟੰਗਿਆ ਹੋਇਆ ਸੀ, ਉਹਦੇ ਵਿੱਚ ਵੈਪਨ ਸੀਗੇ, ਇਹਨੂੰ ਪਤਾ ਹੈ।
ਇਹ ਸਰ ਰਹਿਣ ਵਾਲਾ ਹਰਿਆਣੇ ਦਾ?
ਹਾਂਜੀ, ਇਹ ਹਰਿਆਣੇ ਦਾ ਰਹਿਣ ਵਾਲਾ।
ਕਾਰਤੂਸ ਵਗੈਰਾ ਵੀ ਮਿਲੇ?
ਨਹੀਂ, ਇਹ ਤਾਂ ਕੋਈ ਲਾਈਵ ਰਾਉਂਡਸ ਨਹੀਂ ਹੈ।
ਗੱਡੀ ਵਗੈਰਾ ਤੇ ਆਏ ਸੀ ਜਾਂ ਨਹੀਂ?
ਆ ਕਹਿੰਦਾ ਇਹ ਕੋਈ ਗੱਡੀ ਇਹਨੇ ਲਿਫਟ ਲੈ ਕੇ ਇੱਥੇ ਪਹੁੰਚਿਆ ਸੀ, ਕਿਸੇ ਗੱਡੀ ਤੋਂ ਲਿਫਟ ਲੈ ਕੇ ਆ ਲੈ ਕੇ ਆਇਆ ਸੀ ਕਿਰਾਏ ਤੇ, ਮਤਲਬ ਕਿਰਾਇਆ ਦੇ ਕੇ ਲਿਫਟ ਲੈ ਕੇ ਆਇਆ ਸੀ।
ਪੜਦਾ ਜੀ ਵੀਹ ਬਾਈ ਮੁੰਡਾ ਦੇ?
ਨਹੀਂ, ਆ ਲੇਬਰ ਦਾ ਕੰਮ ਕਰਦਾ ਹੈ, ਇਸ ਸਾਲ ਦੀ ਇਹਦੀ ਏਜ।